ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਧੰਨ ਧੰਨ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਬਾਬਾ ਹੰਸਰਾਜ 62ਵਾਂ ਆਗਮਨ ਦਿਵਸ ਮਨਾਉਣ ਦੀਆਂ ਖੁਸ਼ੀਆਂ ਡੇਰੇ ਦੇ ਮਹਾਨ ਸੇਵਾਦਾਰ ਪਰਮਜੀਤ ਸਿੰਘ ਜੀ ਪੰਮਾ, ਕੈਨੇਡਾ ਨਿਵਾਸੀ, ਪਹਿਲਾਂ ਅਮਰੀਕਾ, ਮਹਾਨ ਸੇਵਾਦਾਰ, ਜਿਨ੍ਹਾਂ ਵੱਲੋਂ ਕੱਲ੍ਹ ਨੂੰ ਸੁਖਦੇਵ ਸਿੰਘ ਜੀ, ਸਰਜੀਤ ਰੂਬੀ ਗੋਰੇ ਪਰਿਵਾਰ, ਸੰਤ ਬਾਬਾ ਜਸਵਿੰਦਰਪਾਲ ਤੇ ਸੰਤ ਬਾਬਾ ਮੋਹਨਪਾਲ ਜੀ, ਸਭਨਾਂ ਸੰਗਤਾਂ ਦਾ ਕਰਦੇ ਧੰਨਵਾਦ, ਜੋ ਕਿ ਲੜੀ ਕੱਲ੍ਹ ਤੋਂ ਆਰੰਭ ਹੋ ਰਹੀ ਹੈ। ਨਾਲੇ ਲੋਹੜੀ ਪਾਈ ਜਾਈ ਹੈ, ਨਾਲੇ ਕੋਟੀਆਂ ਗੋਰੇ ਪਰਿਵਾਰ ਵੱਲੋਂ ਵੰਡੀਆਂ ਜਾ ਰਹੀਆਂ ਕੱਲ੍ਹ ਨੂੰ। ਸਰਦਾਰ ਪੰਮਾ ਸਿੰਘ ਜੀ ਵੱਲੋਂ ਸ਼ਾਲਾਂ 200-250, ਜਿਹੜੀਆਂ ਬੀਬੀਆਂ ਸੇਵਾ ਮਹਾਨ ਕਰਦੀਆਂ ਨੇ ਲੰਗਰਾਂ ਭੰਡਾਰਿਆਂ ਦੀ ਔਰ ਸੰਤਾਂ ਵਾਸਤੇ ਸੇਵਾ, ਜੋ ਕਿ ਪੂਜਾ ਸੁਖਦੇਵ ਸਿੰਘ ਜੀ ਗੋਰੇ ਪਰਿਵਾਰ ਮਹਾਨ ਸੇਵਾਦਾਰ, ਜਿੱਦਾਂ ਵੱਖ-ਵੱਖ ਉੱਪਰਲੇ ਚੱਲਦੇ ਕੰਮਾਂ ਸੇਵਾ ਕਰਦੇ ਨੇ ਜਿਹੜੇ ਗੋਰੇ ਪਰਿਵਾਰ ਸੁਖਦੇਵ ਸਿੰਘ ਕੱਲੂ ਜੀ, ਪੰਮਾ ਸਿੰਘ ਜੀ, ਲਾਈਟਾਂ ਦੀ ਸੇਵਾ ਜਗਮਗ ਪੂਰੇ ਦਰਬਾਰ ਤੇ ਸੋ ਹੋ ਰਹੀ ਹੈ, ਕੱਲ੍ਹ ਤੋਂ ਸ਼ੁਰੂ ਹੈ। ਭੁਪਿੰਦਰ ਕੁਮਾਰ ਜੀ, ਇਹ ਵੀਡੀਓ ਜਿਹੜੀ ਹੈ ਸਾਰੇ ਸਿੱਖ ਸੰਗਤਾਂ ਵੱਲੋਂ ਯੋਗਦਾਨ, ਜਿਸ ਤਰ੍ਹਾਂ ਕਿ ਸਾਡੇ Canada, America, England, German, Dubai, ਸਾਰੀਆਂ ਕੰਟਰੀਆਂ ਤੋਂ ਸਾਰੇ ਸੇਵਾਦਾਰ, ਯੂਕੇ ਨਿਵਾਸੀ ਅਮਰਜੀਤ ਜੀ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੱਲ੍ਹ ਤੋਂ 9 ਤੋਂ 10 ਦਿਨ ਦਾ ਪ੍ਰੋਗਰਾਮ, ਇਹ ਭੰਡਾਰਾ ਲਗਾਤਾਰ ਚੱਲਣਾ ਹੈ। ਸੋ ਸਭ ਨੂੰ ਵਧਾਈਆਂ। ਸੰਤ ਬਾਬਾ ਹੰਸਰਾਜ ਜੀ ਮਹਾਰਾਜ ਬਾਪੂ ਜੀ ਦਾ ਆਗਮਨ ਦਿਵਸ, ਗੁਰੂ ਰਵਿਦਾਸ ਜਗਤ ਗੁਰੂ ਮਾਘੀ ਜੋੜ ਮੇਲਾ, ਸੰਤ ਬੀਬੀ ਬਿਮਲਾ ਰਾਣੀ ਜੀ ਸੰਤਾਂ ਦਾ ਜੋ ਕਿ ਵੱਡਾ ਭੰਡਾਰਾ ਸਰਜੀਤ ਰੂਬੀ ਵੱਲੋਂ ਕੀਤਾ ਜਾ ਰਿਹਾ ਔਰ ਅਖੰਡ ਪਾਠ ਸਾਹਿਬ ਬਜ਼ੁਰਗਾਂ ਦਾ, ਅਖੰਡ ਪਾਠ ਸਾਹਿਬ ਪੂਜਾ ਮਾਤਾ ਜੀ ਦਾ ਭੰਡਾਰਾ ਜੋ ਚੱਲ ਰਿਹਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।